ਕਾਂਗਰਸ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦਿੱਤਾ। ਆਮ ਆਦਮੀ ਪਾਰਟੀ ਦਾ ਇੱਕ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਕਾਂਗਰਸ 'ਚ ਸ਼ਾਮਲ ਹੋ ਗਿਆ। ਟਿਕਟਧਾਰੀ ਟਿਕਟ ਮਿ ਦਿੱਤੀ ਹੋਈ ਸੀ ਆਮ ਆਦਮੀ ਪਾਰਟੀ ਨੇ ਉਸ ਆਗੂ ਨੂੰ, ਉਹ ਆਗੂ ਟਿਕਟ ਛੱਡ ਕੇ ਭੱਜ ਗਿਆ। ਆਮ ਆਦਮੀ ਪਾਰਟੀ 'ਚ ਖਲਾਰਾ ਜਿਹਾ ਕੀ ਪਿਆ ਕਿ ਇਹਦੇ ਉਮੀਦਵਾਰ ਟਿਕਟਾਂ ਛੱਡ ਛੱਡ ਕੇ ਭੱਜਣ ਲੱਗੇ ਨੇ। ਆਖਿਰਕਾਰ ਉਹ ਕਿਹੜਾ ਆਗੂ ਹੈ, ਕਿੱਥੋਂ ਚੋਣ ਲੜ ਰਿਹਾ ਸੀ, ਕੀ ਸਾਰਾ ਮਾਜਰਾ ਤੁਹਾਡੇ ਅੱਗੇ ਖੋਲ ਕੇ ਰੱਖਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦੇ ਐਲਾਨੇ ਹੋਏ ਉਮੀਦਵਾਰ ਟਿਕਟਾਂ ਛੱਡ ਕੇ ਭੱਜ ਰਹੇ ਨੇ। ਭੱਜ ਵੀ ਕਿੱਧਰ ਰਹੇ ਨੇ? ਕਾਂਗਰਸ ਵੱਲ, ਜਿਹਨੂੰ ਮੁੱਖ ਮੰਤਰੀ ਭਗਵੰਤ ਮਾਨ ਟਕੇ ਟਕੇ ਦੀਆਂ ਟੀਚਰਾਂ ਕਰਦੇ ਆ, ਐਡੇ ਹੌਸਲੇ ਨਾਲ ਟੀਚਰਾਂ ਕਰਦੇ ਆ ਕਿ ਕਾਂਗਰਸ ਰਹੀ ਕਿੱਥੇ, ਕਾਂਗਰਸ ਦਾ ਬੰਦੇ ਬੀਜੇਪੀ ਖਰੀਦ ਲੈਂਦੀ ਹੈ। ਪਰ ਹਾਲਾਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਉਹ ਟੀਚਰਾਂ ਬੰਦ ਜ਼ਰੂਰ ਕੀਤੀਆਂ ਨੇ ਮੁੱਖ ਮੰਤਰੀ ਨੇ, ਪਰ ਸਵਾਲ ਇਹ ਹੈ ਕਿ ਮੁੱਖ ਮੰਤਰੀ ਜਿਹਨੂੰ ਮਰਜ਼ੀ ਟੀਚਰਾਂ ਕਰ ਲੈਣ, ਪਰ ਉਹਨਾਂ ਦੇ ਆਪਣੇ ਸਹੁਰਿਆਂ ਵਾਲੇ ਰਾਜ ਦੇ ਵਿੱਚੋਂ, ਹਰਿਆਣਾ ਦੇ ਵਿੱਚੋਂ ਆਮ ਆਦਮੀ ਪਾਰਟੀ ਦੀਆਂ ਟਿਕਟਾਂ ਛੱਡ ਕੇ ਲੋਕ ਭੱਜ ਰਹੇ ਨੇ। ਮਾਮਲਾ ਇਹ ਹੈ ਕਿ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਝਟਕਾ ਲੱਗਿਆ ਤਗੜੇ ਵਾਲਾ। nilokheri ਵਿਧਾਨ ਸਭਾ ਸੀਟ, ਜਿਹੜੀ ਕਿ ਲਗਭਗ ਕਹਿ ਲਈਏ ਕਿ ਫਿਫਟੀ ਫਿਫਟੀ ਚ ਸਿੱਖ ਆਬਾਦੀ ਵਾਲੀ ਤੇ ਪੰਜਾਬੀ ਆਬਾਦੀ ਵਾਲੀ ਸੀਟ ਹੈ, ਉੱਥੋਂ ਐਲਾਨੇ ਗਏ ਉਮੀਦਵਾਰ ਅਮਰ ਸਿੰਘ ਨੇ ਕਾਂਗਰਸ ਦਾ ਪੱਲਾ ਫੜ ਲਿਆ ਹੈ। ਹਰਿਆਣਾ ਵਿਧਾਨ ਸਭਾ ਤੋਂ ਠੀਕ ਪਹਿਲਾਂ ਕਰਨਾਲ ਜ਼ਿਲ੍ਹੇ ਦੀ nilokheri ਸੀਟ ਦੇ ਉੱਤੇ ਵੱਡਾ ਖੇਡ ਹੋ ਗਿਆ। ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਰ ਸਿੰਘ ਨੇ ਕਾਂਗਰਸ ਦਾ ਪੱਲਾ ਫੜਦਿਆਂ ਹੋਇਆਂ ਕਾਂਗਰਸੀ ਉਮੀਦਵਾਰ ਨੂੰ ਆਪਣਾ ਸਮਰਥਨ ਦਿੱਤਾ। ਅਮਰ ਸਿੰਘ ਨੇ ਪੰਜਾਬ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਮੌਜੂਦਗੀ ਦੇ ਵਿੱਚ ਕਾਂਗਰਸ 'ਚ ਸ਼ਮੂਲੀਅਤ ਕੀਤੀ ਹੈ। ਇਸ ਤੋਂ ਇਲਾਵਾ ਅਮਰ ਸਿੰਘ ਨੇ ਕਾਂਗਰਸੀ ਉਮੀਦਵਾਰ ਨੂੰ ਸਮਰਥਨ ਦੇਣ ਦਾ ਵੀ ਐਲਾਨ ਕਰ ਦਿੱਤਾ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਕਰਨਾਲ ਦੀ nilokheri ਸੀਟ ਤੋਂ ਅਮਰ ਸਿੰਘ ਨੂੰ ਚੁਣਾਵੀ ਮੈਦਾਨ 'ਚ ਉਤਾਰਿਆ ਸੀ। ਉੱਥੇ ਉਹਨਾਂ ਨੇ ਆਪ ਦਾ ਹੱਥ ਛੱਡ ਕੇ ਕਾਂਗਰਸ ਦਾ ਹੱਥ ਫੜ ਲਿਆ ਹੈ। ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ nilokheri ਵਿਧਾਨ ਸਭਾ ਹਲਕੇ ਤੋਂ ਸਾਬ ਆਪ ਦੇ ਸਾਬਕਾ ਉਮੀਦਵਾਰ ਅਮਰ ਸਿੰਘ ਨੂੰ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਸਮੇਂ ਕਿਹਾ ਕਿ ਸਿੱਖ ਭਾਈਚਾਰੇ ਦੇ ਜ਼ਿਆਦਾਤਰ ਲੋਕਾਂ ਨੇ ਅਮਰ ਸਿੰਘ ਨੂੰ ਇਹ ਅਪੀਲ ਕੀਤੀ ਸੀ ਕਿ ਉਹਨਾਂ ਨੇ ਵੋਟ ਦੇਣਾ ਹੈ, ਉਹ ਉਹਨਾਂ ਨੂੰ ਵੋਟ ਦੇਣਾ ਵੀ ਚਾਹੁੰਦੇ ਨੇ, ਪਰ ਹਾਲੇ ਬੀਜੇਪੀ ਨੂੰ ਕਿਸਾਨ ਵਿਰੋਧੀ, ਦਲਿਤ ਵਿਰੋਧੀ ਅਤੇ ਪਿਛੜਿਆਂ ਵਿਰੋਧੀ ਅਤੇ ਜਵਾਨ ਵਿਰੋਧੀ ਹੋਣ ਦੇ ਕਾਰਨ, ਜਾਣੀ ਕਿ ਫੌਜ ਦੇ ਵਿੱਚ ਭਰਤੀ ਹੋਣ ਵਾਲੇ ਜਵਾਨਾਂ ਦੇ ਪ੍ਰਤੀ ਜਿਹੜਾ ਬੀਜੇਪੀ ਦਾ ਰਵੱਈਆ ਰਿਹਾ ਅਗਨੀਵੀਰ ਨੂੰ ਲੈ ਕੇ, ਕਿਸਾਨੀ ਅੰਦੋਲਨ ਨੂੰ ਲੈ ਕੇ, ਉਹ ਬੀਜੇਪੀ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ। ਇਸ ਕਰਕੇ ਉਹਨਾਂ ਨੇ ਚੋਣਾਂ ਦੇ ਵਿੱਚ ਇਸ ਮਹੱਤਵਪੂਰਨ ਸਮੇਂ ਦੇ ਵਿੱਚ ਕਾਂਗਰਸ ਵਿੱਚ ਸ਼ਾਮਲ ਹੋਣ ਹੋ ਜਾਣ ਤਾਂ ਜੋ ਉਹ ਜਿਹੜਾ ਕਾਂਗਰਸੀ ਉਮੀਦਵਾਰ ਨੂੰ ਜਿਤਾਇਆ ਜਾ ਸਕੇ। ਇਸ ਕਰਕੇ ਉਹਨਾਂ ਨੇ ਇਹ ਮਹੱਤਵਪੂਰਨ ਸਮੇਂ ਦੇ ਵਿੱਚ ਇਹ ਫੈਸਲਾ ਲਿਆ ਕਿ ਉਹ ਕਾਂਗਰਸ 'ਚ ਸ਼ਾਮਲ ਹੋਣਗੇ ਅਤੇ ਆਪ ਦੀ ਉਮੀਦਵਾਰੀ ਤੋਂ ਹਟਣ ਦਾ ਫੈਸਲਾ ਲੈ ਲਿਆ। ਉਹਨਾਂ ਅੱਗੇ ਕਿਹਾ ਕਿ ਮੈਨੂੰ ਕੁਝ ਲੋਕਾਂ ਨੇ ਅੱਜ ਕਰਨਾਲ ਦੇ ਵਿੱਚ ਫੋਨ ਕੀਤਾ ਕਿ ਅਮਰ ਸਿੰਘ ਅਤੇ ਉਹਨਾਂ ਦੇ ਸਾਥੀ ਕਾਂਗਰਸ ਦੇ ਉਮੀਦਵਾਰ ਨੂੰ ਬਿਨਾਂ ਕਿਸੇ ਸ਼ਰਤ ਤੋਂ ਸਮਰਥਨ ਦੇਣਾ ਚਾਹੁੰਦੇ ਨੇ ਤੇ ਅਮਰ ਸਿੰਘ ਆਮ ਆਦਮੀ ਪਾਰਟੀ ਦੀ ਉਮੀਦਵਾਰੀ ਤੋਂ ਖੁਦ ਨੂੰ ਵੱਖ ਕਰਨਾ ਚਾਹੁੰਦੇ ਨੇ। ਬੜੀ ਅਹਿਮ ਗੱਲ ਹੈ, ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਅਮਰ ਸਿੰਘ। ਆਮ ਆਦਮੀ ਪਾਰਟੀ ਦੇ ਵਿੱਚ ਪਿਆ ਘਚੋਲਾ ਮਚੋਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਪੰਜਾਬ ਦੇ ਵਿੱਚ ਜੋ ਸਭ ਕੁਝ ਠੀਕ ਨਹੀਂ ਵਿਕਰਮ ਮਜੀਠੀਆ ਦੇ ਬਾਕੋਲ, ਉਹ ਗੱਲ ਤਾਂ ਹੁਣ ਸਪਸ਼ਟ ਹੀ ਹੋ ਗਈ ਕਿ ਇੱਕ ਇੱਕ ਕਰਕੇ ਮੁੱਖ ਮੰਤਰੀ ਦੇ ਸਲਾਹਕਾਰ, ਡਾਇਰੈਕਟਰ ਕਮਿਊਨੀਕੇਸ਼ਨ, ਓਐਸਡੀ ਹਟਾਏ ਜਾ ਰਹੇ ਨੇ। ਕਿਹਾ ਜਾਂਦਾ ਹੈ ਕਿ ਇਸ ਸਮੇਂ ਪੰਜਾਬ ਦੇ ਸੀਐਮਓ ਯਾਨੀ ਕਿ ਮੁੱਖ ਮੰਤਰੀ ਦਫ਼ਤਰ 'ਚ ਸਨਾਟਾ ਹੈ, ਬਹੁਤ ਸਾਰੇ ਕੰਮਾਂ ਦੀਆਂ ਫਾਈਲਾਂ ਦੇ ਢੇਰ ਲੱਗ ਚੁੱਕੇ ਨੇ। ਪਰ ਨੀਲੋਖੇੜੀ ਵਾਲਾ ਝਟਕਾ ਆਮ ਆਦਮੀ ਪਾਰਟੀ ਦੀ ਹਰਿਆਣਾ ਇਕਾਈ ਦੇ ਲਈ ਕਾਫੀ ਵੱਡਾ ਹੈ ਤੇ ਪੰਜਾਬ ਇਕਾਈ ਦੇ ਲਈ ਵੀ। ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਨੂੰ ਦਿਖਾ ਕੇ ਹਰਿਆਣੇ ਦੇ ਵਿੱਚ ਵੋਟਾਂ ਮੰਗ ਰਹੇ ਸੀ। ਉਹਨਾਂ ਦੀ ਧਰਮ ਪਤਨੀ ਹਰਿਆਣਾ ਦੇ ਨਾਲ ਸੰਬੰਧਿਤ ਨੇ, ਭੇਵਾ ਤੋਂ ਆਉਂਦੇ ਨੇ। ਇਹ ਸਭ ਕਾਸੇ ਦੇ ਵਿੱਚ ਜੇਕਰ ਤੁਸੀਂ ਆਪਣਾ ਉਮੀਦਵਾਰ ਨਹੀਂ ਸਾਂਭ ਸਕਦੇ, ਫਿਰ ਚੀਜ਼ਾਂ ਸਹੀ ਰਾਹ ਤੇ ਨਹੀਂ। ਇੱਕ ਗੱਲ ਸਪਸ਼ਟ ਹੈ ਕਿ ਹਰਿਆਣੇ ਦੇ ਅੰਦਰ ਕਾਂਗਰਸ ਪਾਰਟੀ ਦੇ ਹੱਕ 'ਚ ਕੁਝ ਨਾ ਕੁਝ ਮਾਹੌਲ ਤਾਂ ਹੈ, ਤਾਂ ਹੀ ਤਾਂ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਆ ਉਹ ਛੱਡ ਛੱਡ ਕੇ ਕਾਂਗਰਸ ਵੱਲ ਨੂੰ ਭੱਜ ਰਹੇ ਆ। ਇਹ ਇੱਕ ਨਿਸ਼ਾਨੀ ਹੈ, ਪਰ ਆਮ ਆਦਮੀ ਪਾਰਟੀ ਨੂੰ ਕਾਂਗਰਸ ਨੇ ਅੱਜ ਇੱਕ ਵੱਡਾ ਝਟਕਾ ਜ਼ਰੂਰ ਦਿੱਤਾ ਹੈ।